ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਆਪਾਂ ਹਰ ਸੰਡੇ ਦੀ ਤਰ੍ਹਾਂ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ ਰੇਸ ਕਰਵਾਉਂਦੇ ਆ, ਪਰ ਅੱਜ ਦੋ ਹਜ਼ਾਰ ਅਠਾਰਾਂ ਵਾਲੀਆਂ ਸਿਰਫ ਚਾਰ ਹੀ ਕੁੜੀਆਂ ਨੇ ਹਿੱਸਾ ਲਿਆ। ਕੁਝ ਬੱਚੇ ਬਿਮਾਰ ਹੋ ਗਏ, ਕੁਝ ਸੀਜ਼ਨ ਚੱਲ ਰਿਹਾ, ਮਾਪੇ ਲੈ ਕੇ ਵੀ ਨਹੀਂ ਆਉਂਦੇ ਹੈਗੇ। ਚਲੋ, ਜੋ ਵੀ ਬੱਚੇ ਆਏ ਨੇ, ਆਪਾਂ ਆਪਣਾ ਕਰਮ ਕਰਾਂਗੇ। ਆਪਣਾ ਜੋ ਆਪਣੇ ਅਮ, ਅਹ, ਰੱਖਿਆ ਟੀਚਾ ਆਪਣਾ ਵੀ ਹਰ ਐਤਵਾਰ ਆਪਾਂ ਛੋਟੇ ਬੱਚਿਆਂ ਦੀ ਰੇਸ ਕਰਾਇਆ ਕਰਾਂਗੇ। ਇਹ ਚਾਰ ਕੁੜੀਆਂ ਨੇ ਬਈ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਅਠਾਰਾਂ, ਉੱਨੀ, ਵੀਹ, ਯਾਨੀ ਕਿ ਅੰਡਰ ਅੱਸੀ, ਅੱਠ ਸਾਲ ਵਾਲੀਆਂ ਕੁੜੀਆਂ, ਤੇ ਇਹਨਾਂ ਦੀ ਆਪਾਂ ਰੇਸ ਕਰਵਾਉਣ ਜਾ ਰਹੇ ਹਾਂ ਜੀ।
ਤੂੰ ਭੱਜ ਲੱਗ ਬੌਰੀ ਦੇ ਕੋਈ ਇਕੱਠੇ ਹੋ ਰਹੇ ਅੱਧਾ ਲਾਣਾ ਰੇ ਹੈ।
ਖਿੱਚ ਕੇ ਖਿੱਚ ਕੇ ਖਿੱਚ ਲੈ, ਖਿੱਚ ਲੈ, ਆ ਗਈ।
ਕਿਟੂ ਆ ਜਾ। ਸੈਕਿੰਡ, ਖੜੀਆਂ ਖੜੀਆਂ, ਥਰਡ। ਥੋੜਾ ਅੱਗੇ ਤੁਰਨਾ। ਉਹ ਚਾਰ ਹੋ ਜਾਏਗਾ।
ਆ ਜਾ, ਆ ਜਾ।
ਮਰਦਾ ਲੈਂਦਾ ਨਹੀਂ ਤੂੰ।
ਚੱਲ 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 ਚੱਲ।
ਜੀ ਦੋ ਅ, ਛੱਬੀ ਤਰੀਕ ਆ, ਮਹੀਨਾ ਦਸਵਾਂ, ਅ, ਦ- ਅ, ਛੱਬੀ ਅਕਤੂਬਰ, ਯਾਨੀ ਕਿ ਛੱਬੀ ਅਕਤੂਬਰ ਨੂੰ ਜੋ ਬੱਚਿਆਂ ਦੀ ਪੋਜੀਸ਼ਨ ਆਈ ਹੈ, ਉਹਨਾਂ ਨੂੰ ਮੈਡਲ ਨਾਲ ਸਨਮਾਨ ਕਰ ਰਹੇ ਹਾਂ ਜੀ ਆਪਾਂ। ਤੇ ਹਾਂਜੀ, ਲੈ ਬੱਚਾ ਲਵੇ ਜੀ, ਖੜਾ ਲਓ ਕੁੜੀਆਂ ਨੂੰ ਕੋਲ।
ਮੈਡਲ ਕਰ ਲਓ।
ਤੇ ਲਓ ਜੀ, ਬੱਚਿਆਂ ਨੂੰ ਮੈਡਲ ਪਾ ਕੇ ਸਨਮਾਨ ਕਰਿਆ ਗਿਆ ਹੈ। ਫਸਟ, ਸੈਕੰਡ, ਥਰਡ ਮੈਡਲ ਪਾ ਕੇ ਆਪਾਂ ਇਹਨਾਂ ਬੱਚਿਆਂ ਨੂੰ ਸਨਮਾਨ ਕਰ ਰਹੇ ਹਾਂ ਜੀ ਪਿੰਡ ਕੁਲਰੀਆਂ ਦੇ ਗਰਾਊਂਡ ਦੇ ਵਿੱਚ, ਜੋ ਹਰ ਸਾਲ ਆਪਾਂ ਰੇਸ ਕਰਵਾਉਂਦੇ ਆ। ਤੇ ਦੋ ਹਜ਼ਾਰ ਅਠਾਰਾਂ ਇਹ ਇਹ ਬੱਚਿਆਂ ਦੀ ਉਮਰ ਹੈ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ, ਜਿਹੜੀਆਂ ਫਸਟ, ਸੈਕੰਡ, ਥਰਡ ਆਈਆਂ, ਯਾਨੀ ਕਿ ਉਮਰ ਅੱਠ ਸਾਲ ਆ। ਤੇ ਬਹੁਤ ਬਹੁਤ ਵਧਾਈਆਂ ਪੁੱਤਾ। ਕੀ ਨਾਮ ਹੈ ਤੇਰਾ?
ਹਰਕੀਰਤ।
ਹਰਕੀਰਤ ਸਨੋਫਾ, ਫਾਦਰ ਨੇਮ ਆ?
ਸ਼ਿੰਗਾਰਾ।
ਹਾਂ, ਆ ਬਈ ਸ਼ਿੰਗਾਰੇ ਦੀ ਕੁੜੀ ਹੈ ਤੇ ਫਾਦਰ ਸਾਹਿਬ ਇਹਨਾਂ ਦੇ ਨਾਲ ਖੜੇ ਨੇ। ਹਾਂ ਪੁੱਤ, ਕੀ ਨਾਮ ਹੈ?
ਪ੍ਰਦੀਪ।
ਪ੍ਰਦੀਪ। ਤੇ ਡੈਡੀ ਦਾ ਨਾਮ ਆ?
ਪ੍ਰਦੀਪ।
ਤੇਰਾ ਨਾਮ ਆ?
ਪ੍ਰਗਿਆ।
ਪ੍ਰਗਿਆ, ਹਾਂਜੀ, ਪ੍ਰਗਿਆ ਪ੍ਰਦੀਪ ਦੀ। ਤੇ ਆਈ ਹੈ ਸੈਕੰਡ, ਹਾਂਜੀ, ਥਰਡ। ਹਾਂ ਪੁੱਤ?
ਹਿਮਾਂਸ਼ੀ।
ਹਿਮਾਂਸ਼ੀ ਹੁਸ਼ਨ ਸਿੰਘ। ਹਿਮਾਂਸ਼ੀ ਇਹ ਹੈ ਜੀ ਹੁਸ਼ਨ ਦੀ, ਤੇ ਹਰ ਵਾਰ ਇਹ ਕੁੜੀ ਥਰਡ ਆਂਦੀ ਹੈ, ਤੇ ਕੋਸ਼ਿਸ਼ ਕਰੀ ਪੁੱਤ ਅੱਗੇ ਫਸਟ ਆਉਣ ਦੀ, ਠੀਕ ਹੈ? ਤੇ ਬਹੁਤ ਬਹੁਤ ਵਧਾਈਆਂ ਜੀ। ਮਾਰੋ ਤਾੜੀਆਂ ਪੁੱਤ, ਤਾੜੀਆਂ ਮਾਰੋ।